ਪੱਟੀ ਦੇ ਨਾਲ ਗੱਲ ਕਰਨੀ ਹੈ।
ਇਹ ਕਿਹੜਾ ਬੋਲਦੀ ਆ?
ਪੱਟੀ ਦਾ ਡਾਕਟਰ ਕਿਹੜਾ ਮਾਮਾ? ਕਿੱਧਰ ਡਾਕਟਰ ਸਾਹਿਬ? ਡਾਕਟਰ ਕਿਹੜਾ ਪੱਟੀ ਦਾ ਕਿਹੜਾ? ਮੈਂ ਓਏ ਪੱਟੀ ਦਾ ਡਾਕਟਰ ਕਿਹੜਾ? ਪੱਟੀ ਦਾ ਡਾਕਟਰ
ਭਾਜੀ ਉੱਥੇ ਹੀ ਜਾਣਾ, ਭੱਜ ਗਈ ਆ।
ਕਿੰਨੇ ਕੀਤੀ ਆ? ਕਿੰਨੇ ਕੀਤੀ? ਕਿੰਨੇ ਆ?
ਜਾਂਦੀ ਵੇਖੋ ਕੈਮਰੇ ਲੱਗੇ।
ਇਹਨਾਂ ਡਰਾਈਵਰ ਇਹਨਾਂ ਡਰਾਈਵਰ
ਕਿੰਨੇ ਡਰਾਈਵਰ
ਕਿਹੜੇ ਪੁਲਿਸ ਵਾਲੇ ਪਏ ਗੱਲ ਦੱਸੋ, ਬਿਆਨ ਦਿਓ ਇੱਥੇ, ਬਿਆਨ ਦਿਓ ਫਿਰ ਇੱਥੇ।
ਆਹੋ, ਆ ਪੁਲਿਸ ਵਾਲੇ ਸਾਡੇ ਗਲ ਪਏ ਇੱਥੇ ਤੇ ਇਹੋ ਪੁਲਿਸ ਵਾਲੇ ਨਹੀਂ ਕਿਉਂ ਨਹੀਂ ਪਏ? ਇਹ ਸਾਰਾ ਸਾਰਾ ਹਸਪਤਾਲ ਹੀ ਉਹ ਮੁੰਡੇ ਦੇ ਚਪੇੜ ਮਾਰੀ। ਆਪੋ ਕੁੜੀ ਕਿੱਥੇ ਜਾਂਦੀ? ਇਹਨੇ ਇਹਨੇ ਚਪੇੜਾਂ ਵੀ ਮਾਰੀਆਂ ਉਹ ਐਸਐਚਓ ਨੇ, ਉਹਨੇ ਮਾਰੀਆਂ ਚਪੇੜਾਂ ਤੇ।
ਮੀਡੀਆ ਦੇ ਸਾਹਮਣੇ
ਐਸਐਚਓ ਨੇ ਕਿੰਨੇ ਮਾਰੀਆਂ ਚਪੇੜਾਂ?
ਉਹ ਪੁਲਿਸ ਵਾਲਿਆਂ ਨੇ ਮਾਰੀਆਂ ਜੀ।
ਕਿਹੜਾ ਕੀ
ਜਦੋਂ ਇਹਨੇ ਰੌਲਾ ਪਾਇਆ ਨਾ ਤਾਂ ਪੁਲਿਸ ਵਾਲਿਆਂ ਨੇ ਕਹਿਤਾ ਰੌਲਾ ਪਾਉਣ ਦੀ ਲੋੜ ਕਿ ਚਪੇੜ ਵੀ ਮਾਰੀ ਉਹ ਐਸਐਚਓ ਨੇ
ਮੇਰੇ ਦੋ ਚਪੇੜਾਂ ਮਾਰੀਆਂ। ਦੋ ਚਪੇੜਾਂ ਮਾਰੀਆਂ।
ਉਹ ਮੈਂ ਵੀ ਭਾਈ ਫੋਨ ਇਹਨਾਂ ਕੋਲੇ ਜੋ।
ਕਿਹੜੀ ਗੱਲ ਚਪੇੜਾਂ ਮਾਰੀ ਤੈਨੂੰ?
ਮੈਂ ਸਰਦਾਰ ਜੀ ਮੈਨੂੰ ਅੰਦਰ ਚੁੱਪ ਕਰ, ਮੈਂ ਕਿੱਦਾਂ ਚੁੱਪ ਕਰਾਂ ਇੱਥੇ ਕਰਕੇ?
ਜਦੋਂ ਸਾਡਾ ਪਰਿਵਾਰ ਮਰਿਆ ਰੌਲਾ ਉਹਨੇ ਸਾਡੇ ਗਲ ਪਏ ਉਹਦੇ।
ਨਹੀਂ, ਕੋਈ ਗਲਤ ਕੰਮ ਕੀਤਾ ਸੀ?
ਮੈਂ ਕੁਝ ਵੀ ਨਹੀਂ ਗਲਤ, ਮੈਂ ਉਹ ਕਿਹਾ ਵੀ ਮੈਂ ਕਰਾਂ ਕੀ?
ਰੋਣਾ ਕਲਾਉਣਾ ਤੇ ਹੈਗਾ ਹੀ ਆ।
ਮੈਂ ਹੁਣ ਮੇਰੀ ਜਾਨ ਗਈ, ਮੈਂ ਚੁੱਪ ਕਿੱਦਾਂ ਕਰ ਸਕਦਾ ਮੈਂ?
ਆਹ ਇਹ ਪੁਲਿਸ ਵਾਲਿਆਂ ਨੇ ਉਹਨੇ ਮਾਰੀਆਂ ਜੀ।
ਫੋਨ ਉਹਦਾ ਮੈਡਮ ਦਾ।
ਤੁਹਾਡਾ ਆਪਦਾ ਪਿੰਡ ਕਿਹੜਾ ਵਾ?
ਮੇਰਾ ਬੁਰਜ ਲੈ ਕੇ ਪੱਟੀ ਦਾ ਹਸਪਤਾਲ ਆ, ਇੱਥੇ ਮੇਰੇ ਗਲ ਪਏ ਉਹਨਾਂ ਦੇ ਕੰਪਾਊਂਡਰ ਲੱਤਾਂ ਮਾਰੀਆਂ ਗਈਆਂ।
ਮਾਰੀਆਂ ਤੇ
ਮੈਂ ਇੱਕ ਮੇਰੀ ਘਰ ਦੀ ਗਈ ਆ, ਇੱਕ ਮੇਰਾ ਮੁੰਡਾ ਗਿਆ ਵਾ।
ਘਰੋਂ ਚਲ ਗਏ ਨੇ। ਉਹ ਕਿੱਦਾਂ ਚੁੱਪ ਹੋ ਜੇ, ਕਿੱਦਾਂ ਚੁੱਪ ਹੋਵੇ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਚੰਗੀ ਭਲੀ ਮੈਂ ਲਿਆਈ ਆ ਤੇ ਦੋ ਜੀ ਲੈ ਕੇ ਬਹਿ ਗਈ, ਤੁਹਾਨੂੰ ਇਹਨਾਂ ਨੇ ਭਜਾ ਦਿੱਤਾ ਵਾ।
ਕਿਹਦਾ ਕਸੂਰ ਕਿਹਦਾ ਵਾ?
ਕਸੂਰ ਆ ਗਗਨ ਮੈਡਮ ਦਾ।
ਰਾਏ ਹਸਪਤਾਲ ਦੀ ਮੈਡਮ ਆ।
ਹਸਪਤਾਲ
ਇੱਥੇ ਕੀ ਲੈਣ ਆਏ ਜੋ?
ਇਹ ਤੇ ਉੱਥੇ ਕਹਿੰਦੇ
ਕੰਪਾਊਂਡਰ ਆ ਜ਼ਿੰਮੇਵਾਰ ਉਹ ਆ ਮੈਡਮ, ਤੇ ਇੱਕ ਉਹਦੇ ਕੰਪਾਊਂਡਰ ਜ਼ਿੰਮੇਵਾਰ ਆ। ਕਤਲ ਉਹਨਾਂ ਨੇ ਕਰਵਾਏ ਦੋ, ਇਹ ਬਿਆਨ ਦੋ।
ਇੱਥੇ ਕੀ ਲੈਣ ਆਏ ਜੋ?
ਇਹ ਤੇ ਉਹ ਉਹ ਕੋਸ ਹੋ ਜਾਂਦਾ ਆਂਦਾ ਵੀ ਇੱਥੇ ਬੱਸ ਦੀ ਗੱਲ ਨਹੀਂ ਆ।
ਇੱਥੇ ਬਸ ਉੱਥੇ ਆਪਰੇਸ਼ਨ ਕਰਨਾ ਵਾ ਇਹਦਾ।
ਚਾਰ ਘੰਟੇ ਅੰਦਰ ਰੱਖਿਆ ਵਾ, ਚੰਗੀ ਭਲੀ ਖੜੀ ਆ, ਤੁਰ ਕੇ ਗਈ ਆ, ਚਾਰ ਘੰਟੇ ਅੰਦਰ ਆਪਰੇਸ਼ਨ ਤੇ ਰੱਖਿਆ।
ਦਿੱਤਾ ਆ।
ਕਰ ਫੋਨ, ਪੱਟੀ ਚੱਲ ਗਏ ਹਸਪਤਾਲ।
ਪੱਟੀ ਜਾਣਾ ਵਾ ਉਹ ਵੇ ਕਰ।
ਚੱਲ ਬਾਹੂ ਆ ਕਿੱਥੇ ਉਂਝ ਵਾਲੀ ਗੱਲ ਕਰਦੇ, ਚੱਲ ਐਂਬੂਲੈਂਸ।
ਉਹ ਐਂਬੂਲੈਂਸ ਦਾ ਨੰਬਰ ਕਿੰਨਾ ਵਾ? ਕਿੱਥੇ ਉਹ ਵੀਡੀਓ ਕਿਹਦੇ ਕੋਲ ਸੀ? ਉਹ ਐਂਬੂਲੈਂਸ ਦਾ ਨੰਬਰ ਕਿੰਨਾ ਵਾ? ਉਹ ਨਹੀਂ ਪੱਟੀ ਚੱਲ ਦੋ ਇਹਨਾਂ ਨੂੰ, ਮੁਲਾਜ਼ਮਾਂ ਨੂੰ ਇੱਥੇ ਰਿਪੋਰਟ ਦਿਓ।
ਚੱਲ ਕੋਈ ਨਹੀਂ, ਮੈਂ ਗੱਲ ਕਰਦਾ ਦਾ ਭਰਾ ਆ ਕਰ ਗੱਲ ਤੂੰ ਪੁੱਤ।
ਕੀ ਰੌਲਾ ਜਿਹਾ
ਇੱਥੇ ਤੇ ਲਾਈਨ ਆਰਡਰ ਦੀ ਪ੍ਰੋਬਲਮ ਆਈ, ਕੋਈ ਲੜਕੀ ਦੀ ਡੈਥ ਹੋਈ ਹੈ। ਬਾਕੀ ਉਹ ਪੱਟੀ ਵੀ ਜਿਹੜੀ ਕੋਈ ਗੱਲਬਾਤ ਹੋਈ ਸਾਨੂੰ।
ਕੋਈ ਗੱਲਬਾਤ ਪਰਿਵਾਰ ਨਾਲ ਕੋਈ ਕੁੱਟਮਾਰ ਵੀ ਕੋਈ ਹੋਈ ਕਹਿੰਦੇ ਕਹਿੰਦੇ ਵੀ?
ਮੇਰੀ ਹੋਈ ਸਰ ਜੀ, ਕੰਪਾਊਂਡਰਾਂ ਨੇ ਕੁੱਟਿਆ ਮੈਨੂੰ।
ਇਹ ਸਾਨੂੰ ਨਹੀਂ ਪਤਾ ਇਸ ਬਾਰੇ।
ਮੈਂ ਸਰਦਾਰ ਜੀ ਮੈਂ ਦੱਸਣ ਦਿਆ
ਇੱਕ ਮਿੰਟ, ਇਹਨੂੰ ਪਤਾ ਜਾਂ ਉਹਨਾਂ ਵੈਰੀ ਵੈਰੀਫਾਈ ਕਰ ਲਾਂਗੇ ਜਿਹੜੀ ਵੀ ਹੋਈ ਹੋਊ।
ਮੈਨੂੰ ਦੱਸਣ ਦਿਆ। ਵੈਰੀਫਾਈ ਸਰਦਾਰ ਜੀ, ਮੈਂ ਕਹਿੰਦਾ ਵੀ
ਯਾਰ ਗੱਲ ਤੇ ਕਰ ਲੈਂਦੇ।
ਇੱਕ ਮਿੰਟ।
ਗੱਲ ਤੇ ਕਰ ਲੈਣ ਦੋ।
ਕੋਈ ਪੁਲਿਸ ਨੇ ਵੀ ਕੁੱਟਮਾਰ ਕੀਤੀ ਤੁਹਾਨੂੰ?
ਕਰੋ ਕਰੋ ਜੀ।
ਇੱਕ ਮਿੰਟ ਆਇਆ। ਤੁਸੀਂ ਹੁਣੇ ਕਹਿ ਰਹੇ ਪੁਲਿਸ ਨੇ ਕੁੱਟਮਾਰ ਕੀਤੀ।
ਸਰਦਾਰ ਜੀ, ਮੈਂ ਕਦੋਂ ਮੈਂ ਕਿਹਾ ਕੰਪਾਊਂਡਰਾਂ ਨੇ ਕੁੱਟਿਆ ਮੈਨੂੰ।
ਤੁਸੀਂ ਕਹਿੰਦੇ ਪੁਲਿਸ ਨੇ ਕੁੱਟਮਾਰ ਕੀਤੀ।
ਨਹੀਂ, ਇਹਨਾਂ ਨੇ ਕਿਹਾ ਭਾਈ
ਛੱਡੋ ਯਾਰ।
ਗਲਤ ਨਾ ਨਾ ਗੱਲ ਕਰੋ।
ਚਲੋ ਸਰਦਾਰ ਜੀ, ਹੁਣ ਇਹਨਾਂ ਪੱਟੀ ਜਾਣ ਦੋ ਸਾਨੂੰ, ਅਸੀਂ ਉੱਥੇ ਗੱਲਬਾਤ
ਉਹ ਤੁਹਾਡੀ ਇੱਕ ਮਿੰਟ, ਉਹ ਤੁਸੀਂ
ਇੱਕ ਵਾਰੀ ਇੱਥੇ ਵੀ ਦਰਖਾਸਤ ਦੇਣੀ ਅਸੀਂ।
ਦਰਖਾਸਤ ਚੱਲਦੀ ਉਹਨਾਂ ਨੇ ਲਿਖ ਲਿਆ।
ਸਰਦਾਰ ਜੀ, ਲਿਖੀ ਤੁਸੀਂ?
ਇੱਥੇ ਵੀ ਲਿਖਣੀ ਹੈ।
ਕੀ ਲਿਖਿਆ ਆਪਣੇ ਨਾਲ
ਕੀ ਲਿਖਾਇਆ ਕਿੰਨੇ ਲਿਖਾਇਆ ਵਾ?
ਯਾਰ, ਜੋ ਲਿਖਾਉਣਾ।
ਲਿਖਾਇਆ ਕੀ ਆ? ਕੀ ਲਿਖਾਇਆ?
ਓਏ ਕਾਲੇ ਨਾ ਪਾਓ ਯਾਰ,
ਫਿਰ ਲਿਖਾਇਆ ਕੱਖ ਵੀ ਨਹੀਂ, ਐਵੇਂ ਕਹੀ ਜਾਂਦੇ ਦਰਖਾਸਤ ਲਿਖੀ।
ਗੱਲ ਹੀ ਨਹੀਂ ਕੋਈ ਸੁਣਦਾ।
ਮੈਨੂੰ ਪਤਾ ਵੀਰ, ਮੈਂ ਐਸਐਚਓ ਆ, ਮੈਨੂੰ ਪਤਾ ਵਾ। ਅਸੀਂ ਅਨਪੜ੍ਹ ਥੋੜੀ ਆ, ਅਸੀਂ ਅਨਪੜ੍ਹ ਥੋੜੀ ਆ ਯਾਰ।
ਮੈਂ ਤੁਹਾਡੇ ਨਾਲ ਮੀਡੀਆ ਵਾਲੇ ਤੁਸੀਂ ਆਏ ਜੇ।
ਆਪਾਂ ਗੱਲ ਕਰਨ ਦੇ ਆ, ਮੈਂ ਉਹਨਾਂ ਨੂੰ ਪੁੱਛਣ ਡਿਆ ਵਾ।
ਮੈਂ ਸਰਦਾਰ ਜੀ ਗੱਲ ਕਰਨ ਡਿਆ ਵਾਂ।
ਭੈਣ, ਕੋਈ ਗੱਲ ਨਹੀਂ ਆ, ਮੈਂ ਉਹਨਾਂ ਨੂੰ ਪੁੱਛਣ ਡਿਆ ਤੂੰ ਸਾਲਾ ਵੱਡਾ ਚਾਦਰ। ਮੈਂ ਆਪਣੇ ਪ੍ਰੂਫ ਲੈਣੇ ਨਹੀਂ ਆ, ਮੈਂ ਭਰਾ ਵਾਂ ਕੁੜੀ ਦਾ, ਪਿਓ ਵੀ ਆ।
ਇਹ ਪ੍ਰੂਫ ਸਾਰੇ ਲੈਣੇ ਇਹਦੇ ਕੋਲ, ਇਹਦੀ ਜ਼ਿੰਮੇਵਾਰੀ ਸਾਰੇ ਇੱਥੇ ਪਾਊਗਾ ਕੇਸ।
ਯਾਰ ਪਾਲੀ ਕੇਸ
ਸਾਰਾ ਕੇਸ ਸਾਰਾ ਇੱਥੇ ਆਉਣਾ ਜੀ।
ਕਾਹਦਾ ਕੇਸ ਪਹਿਲਾਂ ਸਾਨੂੰ ਜਾਣਦੇ
ਆਹੋ।
ਭਾਬੀ ਨੂੰ ਯਾਰ, ਸਾਨੂੰ ਤੂੰ ਬੰਦਿਆਂ ਨੂੰ ਦੱਸ ਦੇ ਹੋਣਾ, ਦੱਸ ਦੇ ਯਾਰ, ਦੀ ਕੋਈ ਜ਼ਿੰਮੇਵਾਰੀ ਉਹਦੀ, ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ, ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਭਰਾ ਆ ਸਾਡੇ ਨਾਲ।
ਬਾਜੀ ਦੱਸ
ਕੀ ਖੂਨ ਲਾਉਂਦਾ?
ਕੀ ਆ? ਕੀ ਹਾਂ? ਜ਼ਿੰਮੇਵਾਰੀ ਮੇਰੀ ਹੈ।
ਮੈਨੂੰ ਪੁੱਛ
ਦੀ ਬਾਤ ਨਹੀਂ ਜੇ ਪੁੱਛੀ।
ਬਾਤ ਨਹੀਂ ਪੁੱਛੀ, ਤੁਸੀਂ ਮਰਵਾਇਆ ਵਾ ਰਲ ਮਿਲ ਕੇ, ਰਲ ਮਿਲ ਕੇ ਮਰਵਾਇਆ ਵਾ। ਨਹੀਂ ਦੱਸ ਵੀ ਨਾ ਭੈਣ
ਨਹੀਂ ਬੁਲਾਉਣ ਦੀ ਲੋੜ
ਨਹੀਂ ਪੁੱਛਿਆ ਦੀ ਵਿਆਹ ਦਾ ਬਾਅਦ
ਕਿਸੇ ਨੇ ਥੋੜੀ ਕਰਤੂਤ ਤੁਹਾਡੀ ਤੁਹਾਡੀ ਥੋੜੀ ਅੱਜ ਤੁਸੀਂ ਉਹਨੂੰ ਮਾਰ ਕੇ ਗਿਆ।
ਯਾਰ ਮੀਡੀਆ ਵਾਲੇ ਇੱਧਰ ਆਓ ਭਾਈ।
ਭਾਬੀ ਨਹੀਂ ਆਈ ਸਾਨੂੰ, ਮੈਨੂੰ
ਮੈਂ ਲਿਖਿਆ ਪੋਚਾ ਤੇ ਨਾਲ ਲਿਖਿਆ ਮੇਰਾ, ਮੈਂ ਵਿਆਹੀ ਸੀ, ਠੀਕ ਹੈ ਨਾ?
ਆ ਪੁੱਛ ਜਿਹੜਾ ਉਹ ਕੌਣ ਆ?
ਉਹ ਵੀ ਤੁਹਾਡਾ ਉਹਨੂੰ ਪੁੱਛ।
ਆ ਕੇ ਜੋੜੀ ਆ। ਹੋਰ ਕੌਣ ਪੁੱਛਦਾ? ਹੋਰ ਕੋਈ ਬਾਤ ਪੁੱਛੀ ਜਾਂਦੇ ਹੋ।
ਘਰੋਂ ਹੋ ਕੇ ਆਏ, ਘਰੋਂ ਲੋਕਾਂ ਨਹੀਂ ਮਗਰ ਆਈਆਂ।